ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਲੌਕਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਬਾਈ ਹਰਦੀਪ ਸਿੰਘ ਦੇ ਫਾਰਮ ਤੋਂ ਜਿਹੜੀ ਅੱਜ ਦੀ ਵੀਡੀਓ ਆਪਾਂ ਅਪਲੋਡ ਕਰਨ ਲੱਗੇ ਆ। ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਚਾਰ ਗਾਵਾਂ ਦਿਖਾਵਾਂਗੇ ਤੇ ਦੋ ਮੱਝਾਂ ਹੋਣਗੀਆਂ। ਡਿਟੇਲ ਇਹਨਾਂ ਪਸ਼ੂਆਂ ਦੀ ਆਪਾਂ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਕਰਦਾ, ਜਿੰਨੇ ਵੀ ਵੀਰ ਇਸ ਚੈਨਲ ਤੇ ਨਵੇਂ ਆਏ ਹੋ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ, ਤਸੱਲੀ ਜਿਹੜੀ ਕਰਨੀ ਆ ਪਸ਼ੂ ਦੀ, ਨਿਰਖ ਪਰਖ ਜਿਹੜੀ ਕਰਨੀ ਆ, ਤੁਸੀਂ ਆਪ ਆ ਕੇ ਕਰਨੀ ਜੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਦੋਸਤੋ, ਆਪਣੀ ਤਸੱਲੀ ਕਰਕੇ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਮੇਰਾ ਕੰਮ ਹੈ ਦੋਸਤੋ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਨਿਰਖ ਪਰਖ ਜਿਹੜੀ ਕਰਨੀ ਹੈ ਪਸ਼ੂ ਦੀ ਤੁਸੀਂ ਆਪ ਆ ਕੇ ਕਰਨੀ ਜੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਦੋਸਤੋ, ਆਪਣੀ ਵੀਡੀਓ ਫੇਸਬੁੱਕ ਚੈਨਲ ਤੇ ਵੀ ਚੱਲਦੀ ਹੈ, ਇੰਸਟਾਗ੍ਰਾਮ ਤੇ ਵੀ ਚੱਲਦੀ। ਵੀਰਾਂ ਨੂੰ ਬੇਨਤੀ ਕਰਦਾ, ਇੰਸਟਾਗ੍ਰਾਮ ਤੇ ਫੇਸਬੁੱਕ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਆ ਕਰੋ। ਦੋਸਤੋ, ਵੀਡੀਓ ਐਂਡ ਤੱਕ ਜ਼ਰੂਰ ਦੇਖਿਆ ਕਰੋ। ਕਰੀਏ ਵੀਰ ਨਾਲ ਗੱਲਬਾਤ, ਪੁੱਛੀਏ ਡਿਟੇਲ ਇਹਨਾਂ ਪਸ਼ੂਆਂ ਦੀ ਸਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ?
ਹਾਂਜੀ, ਵਧੀਆ ਜੀ।
ਚੱਲੀ ਜਾਂਦਾ ਕੰਮ ਕਾਰ ਵਧੀਆ?
ਮੈਂ ਨਾ ਬਹੁਤ ਵਧੀਆ, ਬਾਬੇ ਦੀ ਕਿਰਪਾ ਜੀ।
ਠੀਕ ਹੈ ਜੀ।
ਹਾਂਜੀ।
ਬੋਲੋ ਜੀ ਐਡਰੈਸ ਆਪਣਾ।
ਐਡਰੈਸ ਆਪਣਾ ਪਿੰਡ ਲੋਕਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹਾਂਜੀ। ਹਾਂਜੀ। ਠੀਕ ਹੈ ਜੀ।
ਡੈਡ ਦਾ ਨਾਮ ਸਰਦਾਰ ਹਰਦੀਪ ਸਿੰਘ ਵਪਾਰੀ।
Phone number?
Phone number ਹੈਗਾ ਅਠਾਨਵੇਂ ਪੰਜ ਬਵੰਜਾ ਪਚਾਨਵੇਂ ਚਾਰ ਤਰਤਾਲੀ।
ਹਾਂਜੀ। ਠੀਕ ਹੈ ਜੀ।
ਹਾਂਜੀ।
ਅੱਜ ਵੀਰ ਕਿੰਨੇ ਪਸ਼ੂ ਆ?
ਪਸ਼ੂ ਤੇ ਆਪਣੇ ਤੋਂ ਸ਼ਾਹ ਜੀ ਅੱਠ ਨੌ ਹੀ ਤੇ ਵੈ- ਮਾਲ ਵੇਚ ਗਿਆ ਵਾ। ਚਾਰ ਵੈੜਾਂ ਆਪਣੇ ਤੋਂ ਚੰਗੀਆਂ ਵਧੀਆ ਟੌਪ ਦੀਆਂ, ਇੱਕ ਝੋਟੀ ਵੱਡੀ, ਦੋ ਤਿੰਨ ਰਾਤ ਨੂੰ ਹੋਰ ਡੰਗਰ ਆਏ ਨੇ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਸ਼ੁਰੂ ਕਰੀਏ ਵੀਰ ਇਸ ਗਾਂ ਤੋਂ ਪਹਿਲਾਂ, ਕੀ ਡਿਟੇਲ ਹੈ ਇਹਦੀ?
ਇਹ ਦੂਜਾ ਸੂਆ ਸੂਣੀ ਜੇ ਵੱਛੀ, ਗੱਬਣ ਗੱਬਣ ਤਿਆਰ ਬਿਲਕੁਲ।
ਅੱਛਾ, ਸੂਣ ਵਾਲੀ ਗੱਭਣ ਹੈ? ਠੀਕ ਹੈ ਜੀ।
ਹਾਂਜੀ।
ਆ ਦੋਸਤੋ ਕਰੋ ਚੈੱਕ, ਕਿੰਨਾ ਕੁ ਟਾਈਮ ਅਜੇ ਖੜਦੀ ਹੈ?
ਇਹ ਤਿਆਰ ਹੀ ਹੈ, ਅੱਜ ਸੂਬੇ ਜਾਂ ਸਵੇਰੇ ਸੂਬੇ।
ਦੋਸਤੋ, ਦੂਜਾ ਸੂਆ ਸੂਣੀ ਆ, ਕ੍ਰਾਸ ਬਰੀਡ ਆ, ਚੰਗਾ ਕੱਦ ਕਾਠ ਹੈ। ਆਰਡਰ ਕੁਆਲਿਟੀ ਦੋਸਤੋ ਗਾਂ ਨੇ ਬਹੁਤ ਲਾਜਵਾਬ ਤਿਆਰ ਕੀਤੀ ਹੈ, ਥਣਾਂ ਥੁਣਾਂ ਦੀ ਕੁਆਲਿਟੀ ਚੰਗੀ ਹੈ। ਆ ਦੋਸਤੋ ਕਰੋ ਚੈੱਕ ਜੀ, ਤੁਰੀ ਜਾਂਦੀ ਦੀ ਆਰਡਰ ਕੁਆਲਿਟੀ। ਮੜੀ ਤੋਰ ਦੇ ਵੀਰ ਗਾਂ ਥੋੜੀ ਉਹ ਤੋਰ ਦੇ।
ਚਾਹ ਵੀ ਆ ਰਿਹਾ ਘੁੱਗਿਆ ਭਰੀਆ ਲੈ ਕੇ
ਆ ਦੋਸਤੋ ਕਰੋ ਚੈੱਕ ਜੀ ਫੇਸ ਕੁਆਲਿਟੀ।
ਮੋਟਰ ਬੰਦ ਕਰ।
ਦੋਸਤੋ, ਆਰਡਰ ਕੁਆਲਿਟੀ ਗਾਂ ਨੇ ਬਹੁਤ ਚੰਗੀ ਤਿਆਰ ਕੀਤੀ ਹੈ। ਆ ਥਣਾਂ ਥੁਣਾਂ ਦੋਸਤੋ ਵਿੱਥ ਬਹੁਤ ਵਧੀਆ।
ਵੇਖੋ ਵੱਛੀ ਸਾਫ ਕਿੰਨੀ।
ਹਾਂਜੀ ਹਾਂਜੀ। ਮੁੱਲ ਵੀਰ ਇਹਨਾਂ ਪਸ਼ੂਆਂ ਦੇ?
ਮੁੱਲ ਸਾਰੇ ਪਸ਼ੂਆਂ ਦਾ ਫੋਨ ਤੇ ਹੋਊਗਾ ਜੀ।
ਸਾਰੇ ਫੋਨ ਤੇ। ਠੀਕ ਹੈ ਜੀ। ਕਿੰਨਾ ਕੁ ਟਾਈਮ ਖੜਦੀ ਸੂਣ ਚ ਜੀ? ਸੂਣ ਚ ਟਾਈਮ ਕਿੰਨਾ ਖੜਦੀ ਹੈਗਾ ਪਹਿਲਾਂ?
ਕਿਹੜੀ? ਇਹ ਤਿਆਰ ਹੀ ਅੱਜ ਸੂਬੂ ਜਾਂ ਭਲਕੇ ਸੂਬ, ਬਿਲਕੁਲ ਤਿਆਰ ਖੜੀ ਆ।
ਠੀਕ ਹੈ ਜੀ। ਦੋ ਨੰਬਰ ਬਾਰੇ ਦੱਸੀਏ ਇਹਦੇ ਬਾਰੇ।
ਇਹ ਪਹਿਲਣ ਵੱਛੀ ਜੇ, ਗੱਬਣ, ਮੂੰਹ ਚੌਗੀ ਜੇ।
ਸੂਈ ਹੈ? ਇਹ ਵੀ ਗੱਭਣ। ਠੀਕ ਹੈ ਜੀ।
ਹਾਂਜੀ।
ਕਿੰਨਾ ਟਾਈਮ ਖੜਦੀ ਹੈ ਜੀ?
ਇਹ ਇਹਨੇ ਲੈਣੇ ਦਸ ਬਾਰਾਂ ਦਿਨ, ਪੂਰੀ ਫੁੱਲ ਬਰੀਡ ਦੀ ਵੱਛੀ।
ਠੀਕ ਹੈ ਜੀ। ਦੋਸਤੋ, ਪਹਿਲਾ ਸੂਆ ਸੂਣੀ, ਚਾਰ ਦੰਦ ਮੂੰਹ?
ਹਾਂਜੀ।
ਚਾਰ ਦੰਦ ਦੋਸਤੋ ਕਰੋ ਚੈੱਕ ਦੀ ਕੁਆਲਿਟੀ।
ਟਾਈਮ ਦੋਸਤੋ ਜਿਹੜਾ ਅਜੇ ਖੜਦੀ ਹੈ ਚਾਰ ਪੰਜ ਦਿਨ, ਹਫ਼ਤਾ ਵੀ ਖੜ ਸਕਦੀ। ਆਹ ਦੋਸਤੋ ਕਰੋ ਥਣਾਂ ਦੀ ਕੁਆਲਿਟੀ ਚੈੱਕ। ਠੰਡੀ ਠੰਡੀ ਹੈ ਵੀਰ ਬਿਲਕੁਲ ਪੂਰੀ।
ਮੈਂ ਨਾ ਪੂਰੀ ਫੁੱਲ ਵੱਛੀ ਠੰਡੀ
ਠੀਕ ਹੈ ਜੀ। ਆਹ ਦੋਸਤੋ ਕਰ ਲਓ ਜੀ ਥਣਾਂ ਦੀ ਕੁਆਲਿਟੀ ਚੈੱਕ, ਬਿਲਕੁਲ ਠੰਡੀ ਸੀ।
ਐ ਗੁਲਾਬੀ ਥਣ ਤੇ ਗੁਲਾਬੀ ਹਵਾਨਾ ਏ।
ਅਜੇ ਦੋਸਤੋ ਢਿੱਲਾਂ ਬਹੁਤ ਪਈਆਂ ਵਾ ਉਹਦੇ 'ਚ। ਤਿੰਨ ਨੰਬਰ ਪਰ ਦੱਸਿਓ ਵੀਰ ਜੀ।
ਇਹ ਭਾਈ ਵੱਛੀ ਸੂਈ ਨੂੰ ਦੂਜਾ ਸੂਆ, ਮੂੰਹ ਛਿੱਗੀ ਏ।
ਅੱਛਾ ਜੀ।
ਸੂਈ ਨੂੰ ਹਫ਼ਤਾ ਇੱਕ ਹੋ ਗਿਆ ਏ।
ਦੁੱਧ ਕਿੰਨਾ ਤਿਆਰ ਹੈ?
ਵੀਹ ਕਿਲੋ ਐ ਕੰਡੇ ਵਾਲਾ ਦੁੱਧ ਹੋਊ ਤਿਆਰ, ਭਾਵੇਂ ਕੋਈ ਮਿਣ ਕੇ ਲੈ ਜੇ।
ਬੱਚਾ ਬੱਚਾ ਕੀ ਦਿੱਤਾ?
ਵੱਛਾ ਮਗਰ।
ਬੱਚਾ।
ਹਾਂਜੀ, ਦੂਜਾ ਦੂਜਾ ਛਿੱਗੀ ਮੂੰਹ।
ਦੂਜਾ ਸੂਆ ਸੂਈ? ਦੂਜਾ ਸੂਆ ਦੋਸਤੋ ਸੂਈ ਆ, ਮੂੰਹ ਵੀਰ ਕਹਿੰਦਾ ਦੰਦਾਂ ਚੋਂ ਛਿੱਗੀ ਹੈ। ਵੀਹ ਕਿਲੋ ਦੁੱਧ ਤਿਆਰ ਹੈ ਥੱਲੇ, ਭਾਵੇਂ ਦੋਸਤੋ ਵੀਰ ਕਹਿੰਦਾ ਕੋਈ ਆਪਣਾ ਕੰਡਾ ਨਾਲ ਲੈ ਕੇ ਮਿਣ ਕੇ ਲੈ ਜੇ।
ਬੈੜ ਸਾਢੇ ਅੱਠ ਵਜੇ ਦੀ ਚੋਈ ਜੇ, ਕੋਈ ਬਾਜ਼ਾਰ ਨਹੀਂ ਜੇ ਲੱਗਾ।
ਠੀਕ ਹੈ ਜੀ।
ਕਿਸੇ ਵੀਰ ਨੇ ਡਕਾਈ ਤੇ ਉਹਦੇ ਨਾਲ ਆਪਣਾ ਕੋਈ ਮਤਲਬ ਕਿ ਸੌਦਾ ਨਹੀਂ ਬਣਿਆ।
ਠੀਕ ਹੈ ਜੀ। ਆਹ ਦੋਸਤੋ ਕਰੋ ਚੈੱਕ।
ਹਾਂਜੀ,
ਬੱਚਾ ਦੋਸਤੋ ਨੇ ਬੱਚਾ ਦਿੱਤਾ ਵਾ।
ਸਾਢੇ ਅੱਠ ਵਜੇ ਦੀ ਵੈੜ ਚੋਈ ਜੇ, ਸਾਢੇ ਅੱਠ ਵਜੇ ਦੀ।
ਸਾਢੇ ਅੱਠ ਵਜੇ ਵੀਰ ਕਹਿੰਦਾ ਚਵਾਈ ਹੋਈ, ਕਿਸੇ ਵੀਰ ਨੇ ਡਕਾਈ ਸੀ ਤੇ ਉਹਦੇ ਨਾਲ ਬਾਅਦ ਚ ਦੋਸਤੋ ਸੌਦਾ ਨਹੀਂਗਾ ਬਣਿਆ ਵੀਰ ਦਾ।
ਐਮਰੀ ਐ ਬੋਦੀ ਵਾਲੀ ਵੱਛੀ,
ਆਹ ਦੋਸਤੋ ਕਰੋ ਚੈੱਕ, ਇਹਦੀ ਫੇਸ ਕੁਆਲਿਟੀ ਚੈੱਕ ਕਰ ਲਓ। ਦੁੱਧ ਵੀਰ ਤਿਆਰ ਹੈ ਵੀਹ ਕਿਲੋ?
ਵੀਹ ਕਿਲੋ ਐ ਕੰਡੇ ਵਾਲਾ ਦੁੱਧ ਤਿਆਰ ਹੋਊ।
ਠੀਕ ਹੈ ਜੀ।
ਹਾਂਜੀ,
ਦੋਸਤੋ ਵੀਹ ਕਿਲੋ ਦੁੱਧ ਹੁਣ ਜਿਹੜਾ ਮੌਕੇ ਦਾ ਤਿਆਰ ਹੈ ਵੀਰ ਕਹਿੰਦਾ। ਆਹ ਦੋਸਤੋ ਦਾ ਅਡਰ ਕੁਆਲਿਟੀ ਚੈੱਕ ਕਰ ਲਓ। ਚਾਰ ਨੰਬਰ ਬਾਰੇ ਜਰਸੀ ਬਾਰੇ ਦੱਸੀ ਵੀਰ ਇਹਦੀ ਕੀ ਡਿਟੇਲ ਹੈਗੀ।
ਇਹ ਜਰਸੀ ਵੈੜ ਜੇ, ਦੂਜਾ ਸੂਆ ਜੇ, ਇਹ ਮੂੰਹ ਛਿੱਗੀ ਏ।
ਅੱਛਾ ਜੀ, ਸੂਈ? ਠੀਕ ਹੈ, ਸੂਈ ਹੈ?
ਇਹਨਾਂ ਦੀ ਲਿੱਸੀ ਥੋੜੀ ਜਿਹੀ ਸਾਂਭੀ ਨਹੀਂ ਕਿਸੇ ਨੇ।
ਹਾਂਜੀ ਹਾਂਜੀ, ਸੂਈ ਹੈ।
ਹਾਂਜੀ, ਸੂਈ ਹੈ ਜੀ।
ਬੱਚਾ ਨਹੀਂ ਦਿੱਤਾ?
ਇਹਨੂੰ ਵੱਛਾ ਮਗਰੇ ਦੇ, ਇਹਨੂੰ ਸੂਈ ਨੂੰ ਅੱਜ ਭਾਜੀ ਹੋ ਗਿਆ ਜੇ ਪੰਜ ਦਿਨ।
ਹਾਂਜੀ, ਪੰਜ ਦਿਨ ਹੋ ਗਏ।
ਚੌਦਾਂ ਕਿਲੋ ਬੋਲਾ ਕੰਡੇ ਵਾਲਾ ਹੋ ਗਏ।
ਠੀਕ ਹੈ ਜੀ।
ਹਾਂਜੀ, ਇਹ ਆਪਣੀ ਪੰਜਾਬ ਵਾਲੀ ਜਰਸੀ ਏ,
ਤੋਰੋ ਜੀ ਇਹਨੂੰ ਕੱਢੋ ਬਾਹਰ। ਦੂਜਾ ਸੂਆ ਦੋਸਤੋ ਸੂਈ ਆ, ਦੰਦਾਂ ਚੋਂ ਵੀਰ ਕਹਿੰਦਾ ਇਹ ਵੀ ਛਿੱਗੀ ਹੈ, ਥੋੜੀ ਜਿਹੀ ਸਾਂਭ ਘੱਟ ਲੈ ਘਰੋਂ ਆਈ ਹੈ। ਬੱਚਾ ਨੇ ਬੱਚਾ ਦਿੱਤਾ। ਚੌਦਾਂ ਕਿਲੋ ਦੁੱਧ ਜਿਹੜਾ ਨੈਟ ਤਿਆਰ ਹੈ ਥੱਲੇ ਦੇ ਨਾਲ, ਬੌਲਾ ਤੋਂ ਗਿਣ ਲਓ ਜਾਂ ਦੁੱਧ ਗਿਣ ਲਓ।
ਬੋਲਾ ਹੀ ਹੈ ਜੇ,
ਪੰਜ ਦਿਨ ਦਾ ਟਾਈਮ ਜਿਹੜਾ ਵੀਰ ਕਹਿੰਦਾ ਸੂਈ ਨੂੰ ਹੋ ਗਿਆ ਇਹਨੂੰ।
ਪੰਜਾਬ ਵਾਲੀ ਜਰਸੀ ਏ।
ਪੰਜਾਬ ਵਾਲੀ ਦੋਸਤੋ ਜਰਸੀ, ਬਦਾਮੀ ਰੰਗ। ਆਹ ਕਰੋ ਦੋਸਤੋ ਚੈੱਕ ਇਹਨੂੰ। ਥਣਾ ਥੁਣਾ ਦੀ ਦੋਸਤੋ ਕੁਆਲਿਟੀ ਬਹੁਤ ਵਧੀਆ, ਅਡਰ ਕੁਆਲਿਟੀ ਨੇ ਬਹੁਤ ਵਧੀਆ ਤਿਆਰ ਕੀਤੀ। ਆਹ ਕਰੋ ਚੈੱਕ ਜੀ।
ਖਹਿਰਾ ਸਾਹਿਬ ਜੀ, ਇੱਕ ਹੁੰਦਾ ਨਾ ਆਪਾਂ ਬਾਜ਼ਾਰ ਤੇ ਡੰਗਰ ਛੱਡ ਕੇ ਵੀਡੀਓ ਪਾਉਣੀ ਆ, ਟਾਈਮੋ ਟਾਈਮ ਕੋਈ ਵੀਰ ਛੇ ਵਜੇ ਗਾਂ ਚੋਲੇ, ਛੇ ਵਜੇ ਸਵੇਰੇ ਆ ਕੇ ਫੇਰ ਚੋਲੇ, ਪੰਜ ਵਜੇ ਚੋਣੀ ਆ, ਪੰਜ ਵਜੇ ਫੇਰ ਚੋਲੇ, ਟਾਈਮੋ ਟਾਈਮ।
ਹਾਂਜੀ ਹਾਂਜੀ, ਨੈਟ ਚੌਦਾਂ। ਠੀਕ ਹੈ ਜੀ, ਚੌਦਾਂ ਕਿਲੋ ਤਿਆਰ ਹੈ ਜੀ।
ਇਹ ਡੰਗਰ ਨੂੰ ਬਾਜ਼ਾਰ ਨਾ ਲੱਗੋ ਆਪਣੇ।
ਠੀਕ ਹੈ ਜੀ।
ਸਾਢੇ ਅੱਠ ਵਜੇ ਦੀ ਵੱਛੀ ਚੋਈਏ, ਵੇਖੋ ਫੇਰ ਵੀ ਕਰਮ ਵਾਲੀ ਭਾਗ ਲਾਈ ਫਿਰਦੀ।
ਠੀਕ ਹੈ ਜੀ, ਆਹ ਕਰੋ ਚੈੱਕ ਦੋਸਤੋ। ਹਾਂਜੀ ਹਾਂਜੀ, ਤੇ ਮੱਝ ਵੀ ਪਾਉਣੀ ਨਾਲ ਹੈ?
ਮੱਝ ਭਾਜੀ ਆਪਣੇ ਦੋ ਮੱਝਾਂ ਵਾਂ।
ਹਾਂਜੀ।
ਇੱਕ ਮੈਂ ਸੇਲ ਹੋਈ, ਆਪਾਂ ਵੀਰਾਂ ਨੂੰ ਦਰਸ਼ਨ ਕਰਾਵਾਂਗੇ ਝੋਟੀ ਤੇ, ਬਹੁਤ ਚੰਗੀ ਆ।
ਠੀਕ ਹੈ ਜੀ। ਕੀ ਡਿਟੇਲ ਹੈ ਜੀ?
ਇਹ ਝੋਟੀ ਭਾਜੀ ਦੂਜਾ ਸੂਆ ਜੇ ਖਹਿਰਾ ਸਾਹਿਬ।
ਅੱਛਾ ਜੀ, ਕਿੰਨਾ ਟਾਈਮ ਹੋ ਗਿਆ ਵੀਰ ਸੂਈ ਨੂੰ?
ਇਹਨੂੰ ਭਾਈ ਹਜੇ ਨੇ ਬਾਰਾਂ ਤੇਰਾਂ ਦੇ ਲਏ ਨੇ ਆ।
ਅੱਛਾ, ਖੜਨੇ ਹੈ ਜੀ ਗੱਭਣੇ।
ਹਾਂਜੀ, ਮਈਆਂ ਇਕੱਠੀਆਂ ਹੋਈਆਂ ਪੰਜ ਛੇ, ਮਈਆਂ ਵਿਕਣ ਦੇ ਕਾਰਨ ਜੀ ਨਹੀਂ ਲਾਉਂਦੀ ਤੇ ਲਾਇਆ ਦੁੱਧ ਤੇ ਦੁੱਧ ਚੁੱਕ ਗਿਆ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਹੁਣ ਫੇਰ ਨਵੇਂ ਸਿਰੋਂ ਤਿਆਰ ਕਰੂਗੀ।
ਠੀਕ ਹੈ ਜੀ। ਆਹ ਦੋਸਤੋ ਕਰੋ ਚੈੱਕ, ਅਜੇ ਸੂਣ ਦੇ ਵਿੱਚ ਟਾਈਮ ਜਿਹੜਾ ਵੀਰ ਕਹਿੰਦਾ ਖੜਦੀ ਹੈ।
ਜੱਤਲ ਮੈਂ ਖਹਿਰਾ ਸਾਹਿਬ ਇੱਧਰ ਕੋ ਪਿਓਰ ਮੋਹਰਾ ਨਸਲ ਦੀ ਮੈਂ ਜੀ।
ਪਿਓਰ ਮੋਹਰਾ ਨਸਲ ਦੋਸਤੋ, ਪੂਰੀ ਜੈਡ ਬਲੈਕ। ਤੇ ਇੱਥੇ ਇੱਕ ਵੀਰ ਮੜੀ ਡੱਕਲੀ ਹੈ, ਇੱਕ ਵਾਰੀ ਫੇਰ ਗੇੜਾ ਤੇ ਕਢਾਈਦਾ ਜੀ।
ਲਓ ਲਓ ਜੀ ਸ਼ਾਹ ਜੀ,
ਆਹ ਦੋਸਤੋ ਕਰੋ ਚੈੱਕ, ਚੰਗਾ ਕੱਦ ਕਾਠ, ਪਿੱਠ ਪੁੜੇ ਦੀ ਚੌੜਾਈ ਤੇ ਆਹ ਫੇਸ ਕੁਆਲਿਟੀ ਚੈੱਕ ਕਰ ਲਓ। ਦੂਜਾ ਸੂਆ ਸੂਣੀ ਦੋਸਤੋ, ਟਾਈਮ ਅਜੇ ਜਿਹੜਾ ਇੱਕ ਹਫ਼ਤੇ ਦਾ ਲਾਗੇ ਬੰਨੇ ਖੜਦੀ ਹੈ। ਆਹ ਦੋਸਤੋ ਕਰੋ ਦੀ ਅਡਰ ਕੁਆਲਿਟੀ ਚੈੱਕ, ਥਣਾ ਥਣਾ ਦੀ ਕੁਆਲਿਟੀ ਚੈੱਕ ਕਰ ਲਓ ਜੀ।
ਬਹੁਤ ਜ਼ਿਆਦੀ ਮੈਂ ਅਡਰ ਕੁਆਲਿਟੀ ਵੱਡੀ ਤਿਆਰ ਕਰੂਗੀ, ਹਜੇ ਕੱਚੀ ਮੈਂ। ਤੇ ਦੋ ਡੰਗਰ ਹੋਰ ਆਪਣੇ ਤੋਂ ਆ ਰਹੇ ਰਾਤ ਨੂੰ, ਇੱਕ ਮੈਂ ਤੀਜਣ ਸੂਏ ਬਹੁਤ ਜ਼ਿਆਦੀ ਚੰਗੀ ਪੰਦਰਾਂ ਸੋਲਾਂ ਕਿਲੋ ਵਾਲੀ, ਇੱਕ ਵੱਛੀ ਆਉਂਦੀ ਸੁ ਗੱਭਣ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਇਹ ਝੋਟੀ ਭਾਜੀ ਸੇਲ ਹੋ ਗਈ।
ਦੋਸਤੋ ਆਹ ਇੱਕ ਮੱਝ ਆ ਵੀਰ ਦੇ ਕੋਲ ਬਹੁਤ ਚੰਗੇ ਰਿਕਾਰਡ ਵਾਲੀ, ਇਹ ਸੇਲ ਹੋ ਗਈ, ਇਹ ਵੀ ਸੂਈ ਹੈ।
ਹਾਂਜੀ, ਲਾਗੋ ਕਰ ਦੋ ਮਾੜਾ ਕੈਮਰਾ।
ਆਹ ਦੋਸਤੋ ਕਰ ਲਓ ਚੈੱਕ, ਇਹ ਮੱਝ ਸੂਈ ਹੈ ਦੋਸਤੋ, ਬਿਲਕੁਲ ਤਾਜ਼ੀ, ਇਹ ਸੇਲ ਹੋ ਗਈ ਹੈ।
ਇੱਕ ਆਪਾਂ ਗਾਵਾਂ ਖਾ
ਬੱਚੇ ਦੋਸਤੋ ਆ
ਬੱਚੇ ਵੱਡੀ ਗਾਂ ਦਾ ਆ ਜੇ ਵੱਛਾ ਡੱਬੀ ਦਾ ਵੀਹ ਕਿਲੋ ਦੁੱਧ ਵਾਲੀ ਦਾ, ਤੇ ਅੰਦਰ ਆ ਜਾਓ ਜਰਸੀ, ਜਰਸੀ ਦੀ ਵੱਛਾ ਜੇ ਬਹੁਤ ਵੱਡੀ ਬਰੀਡ ਵਧੀਆ ਬਰੀਡਰ, ਪਰ ਵੱਛਾ ਦੇਤਾ ਕਰਮ ਵਾਲੀ।
ਇੱਕ ਦਾ ਬੱਚਾ ਆ ਤੇ ਦੂਜੀ ਦਾ ਬੱਚਾ ਕਿੱਥੇ? ਹਾਂਜੀ, ਠੀਕ ਹੈ ਜੀ। ਆਹ ਦੋਸਤੋ ਕਰੋ ਚੈੱਕ ਜੀ ਬੱਚਾ ਹੈ। ਦੋਸਤੋ ਪਸ਼ੂ ਜਿਹੜੇ ਤੁਹਾਨੂੰ ਦਿਖਾਏ ਆ, ਮੈਂ ਪੰਜ ਦਿਖਾਏ ਆ, ਜਿਨ੍ਹਾਂ ਦੇ ਵਿੱਚੋਂ ਕੋਈ।
ਬਾਕੀ ਕੋਈ ਵੀਰ ਆਪਣੇ ਸੰਪਰਕ ਕਰੇ, ਆਪਣੇ ਰੂਟੀਨ ਵਿੱਚ ਮਾਲ ਆਉਂਦਾ ਜਾਂਦਾ ਰਹਿੰਦਾ ਜੀ।
ਠੀਕ ਹੈ ਜੀ, ਵਪਾਰ ਦਾ ਦੋਸਤੋ ਕੰਮ ਹੈ ਵੀਰ ਦਾ, ਰੂਟੀਨ ਦੇ ਵਿੱਚ ਦੋਸਤੋ ਪਸ਼ੂ ਵੀਰ ਦੇ ਕੋਲ ਆਉਂਦੇ ਆ।
ਹਾਂਜੀ,
ਸੰਪਰਕ ਦੋਸਤੋ ਹਰ ਵੇਲੇ ਵੀਰ ਨਾਲ ਬਣਾ ਕੇ ਰੱਖਿਓ।
ਵੇਖੋ ਵੱਛੀਆਂ ਨੂੰ ਭਾਗ ਲੱਗੇ।
ਆਹ ਦੋਸਤੋ ਕਰੋ ਚੈੱਕ, ਕੰਪੈਕਟ ਅਡਰ, ਬਹੁਤ ਵਧੀਆ ਅਡਰ ਤਿਆਰ ਕੀਤਾ ਗਾਂ ਨੇ।
ਹਜੇ ਲੇਟ ਹੋ ਗਏ, ਤੁਹਾਨੂੰ ਹੋਰ ਚੰਗੇ ਚੰਗੇ ਨਾਗ ਦੇ ਦਰਸ਼ਨ ਕਰਾਉਣੇ।
ਠੀਕ ਠੀਕ
ਉਹ ਕਿਉਂ ਵੀ ਵੇਗੀਆਂ ਤੁਹਾਨੂੰ ਰਾਹ 'ਚ ਹੀ ਮਿਲੀ ਹੋਣੀ ਗੱਡੀ।
ਠੀਕ ਹੈ ਜੀ। ਆਹ ਦੋਸਤੋ ਕਰੋ ਚੈੱਕ ਇਹਨਾਂ ਦੀ ਅਡਰ ਕੁਆਲਿਟੀ ਕਰਮਾਂ ਵਾਲੀ ਦੋਸਤੋ, ਵੇਖੋ ਐ ਪੂਰੇ ਰੰਗ ਭਾਗ ਲੱਗੇ ਮਾਲਕ ਦੀ ਮਿਹਨਤ ਨਾਲ।
ਆਹ ਵੀ ਵੱਛੀ ਬਹੁਤ ਜ਼ਿਆਦੀ ਬਣੂ, ਗੁਲਾਬੀ ਵੱਛੀ, ਐ ਗੁਲਾਬੀ ਚੱਡਾ, ਗੁਲਾਬੀ ਥਣ ਵੱਛੀ ਦੇ।
ਆਹ ਦੋਸਤੋ ਕਰੋ ਚੈੱਕ ਦਾ ਗੁਲਾਬੀ ਹਵਾਨਾ, ਗੁਲਾਬੀ ਥਣ, ਆਹ ਕਰੋ ਚੈੱਕ ਜੀ ਦੋਸਤੋ, ਬਹੁਤ ਵਧੀਆ ਚੰਗੀ ਕੁਆਲਿਟੀ, ਚੰਗੀ ਬਰੀਡ ਤੇ ਚੰਗੇ ਦੁੱਧ ਦੀ ਉਮੀਦ ਕਰਦਾ ਵੀਰ ਇਹਨਾਂ ਤੋਂ।
ਆਹ ਵੱਛੀ ਤੇ ਵੀਹ ਕਿਲੋ ਦੁੱਧ ਜੇ ਆਪਣੇ ਤੋਂ ਰਹਿ ਗਈ ਤੇ ਪੰਜੀ ਛੱਬੀ ਕਿਲੋ ਵੱਛੀ ਦੁੱਧ ਦਊ ਆਰਾਮ ਨਾਲ।
ਸਾਢੇ ਅੱਠ ਵਜੇ ਦੀ ਦੋਸਤੋ ਚੁਆਈ ਵੀਰ ਕਹਿੰਦਾ ਦੀ ਗਾਂ ਦੀ ਹੋਈ ਹੈ, ਕਿਉਂਕਿ ਕਿਸੇ ਵੀਰ ਨੇ ਡਕਾਈ, ਆਪਾਂ ਦੱਸ ਦਿਆ ਤੁਹਾਨੂੰ। ਆਹ ਦੋਸਤੋ ਵੇਖ ਲਓ, ਹੁਣ ਜਿਹੜਾ ਵੀਡੀਓ ਬਣਾਉਣ ਦਾ ਟਾਈਮ ਹੈ ਸ਼ਾਮਾਂ ਦਾ ਤਿੰਨ ਵਜੇ ਦਾ ਟਾਈਮ ਹੈ। ਤੇ ਉਸ ਤੋਂ ਅੱਗੇ ਦੋਸਤੋ ਜਰਸੀ ਪੰਜਾਬ ਵਾਲੀ।
ਜਰਸੀ ਵੀ ਕਰਮ ਵਾਲੀ ਐ ਮੇਲੇ ਲਾਈ ਫਿਰਦੀ ਖਹਿਰਾ ਸਾਹਿਬ।
ਆਹ ਦੋਸਤੋ ਕਰੋ ਚੈੱਕ ਜੀ।
ਕੋਈ ਵੀਰ ਆਪਣੇ ਨਾਲ ਫੋਨ ਤੇ ਗੱਲ ਕਰੇ, ਰੇਟ ਦੱਸਾਂਗੇ, ਮਾਨ ਤੁਹਾਨੂੰ ਖੁੱਲਾ ਕਰਾਂਗੇ। ਇੱਥੇ ਆ ਕੇ ਵੀਰ ਆਪਣੇ ਤਸੱਲੀ ਕਰਨ, ਦੋ ਟਾਈਮ ਚਾਰ ਟਾਈਮ ਚੋ ਕੇ ਪਸ਼ੂ ਖੜਨ।
ਠੀਕ ਹੈ ਜੀ।
ਹਾਂਜੀ,
ਠੀਕ ਹੈ ਜੀ। ਦੋਸਤੋ ਪੰਜ ਪਸ਼ੂ ਤੁਹਾਨੂੰ ਦਿਖਾਏ ਆ, ਜਿਨ੍ਹਾਂ ਦੇ ਵਿੱਚੋਂ ਦੋ ਪਸ਼ੂ ਜਿਹੜੇ ਸੂਏ ਆ ਤੇ ਤਿੰਨ ਪਸ਼ੂ ਜਿਹੜੇ ਗੱਭਣ ਆ। ਤਸੱਲੀ ਜਿਹੜੀ ਕਰਨੀ ਹੈ, ਨਿਰਖ ਪਰਖ ਜਿਹੜੀ ਦੋਸਤੋ ਕਰ ਲੈਣੀ ਤੁਸੀਂ ਆਪ ਆ ਕੇ ਕਰ ਲੈਣੀ ਹੁੰਦੀ ਹੈ। ਆਪਣੀ ਤਸੱਲੀ ਕਰਕੇ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ।
ਵੀਡੀਓ ਦੋਸਤੋ ਇਸ ਫਾਰਮ ਤੋਂ ਆਪਣੀ ਦੂਜੇ ਤੀਜੇ ਦਿਨ ਪੈ ਹੀ ਜਾਂਦੀ ਹੈ ਇੱਕ, ਕਿਉਂਕਿ ਪਸ਼ੂ ਵੀਰ ਦੇ ਕੋਲ ਵਪਾਰ ਦੇ ਆ ਕੰਮ ਹੈ, ਰੂਟੀਨ ਦੇ ਵਿੱਚ ਹੀ ਆਉਂਦੇ ਆ। ਚੰਗੀ ਬਰੀਡ ਵਾਲੇ ਪਸ਼ੂ ਲਿਆਉਂਦਾ ਵੀਰ ਹਰ ਵਾਰੀ। ਬੱਚੇ ਦੋਸਤੋ ਦੋਵਾਂ ਦਾ ਧਰਮ ਦਿਖਾਈ ਕੱਟੇ ਗਾਵਾਂ ਦੇ ਜਿਹੜੀਆਂ ਸੱਜਰ ਸੂਈਆਂ ਵਾ। ਤੇ ਤਿੰਨ ਪਸ਼ੂ ਜਿਹੜੇ ਗੱਭਣੇ ਆ, ਦੋ ਗਾਵਾਂ ਗੱਭਣੇ ਤੇ ਇੱਕ ਮੱਝ ਗੱਭਣੇ।